ਮੇਰਾ ਯਾਰ ਦੋਸਤ ਕਾਫੀ ਕੱਟੜ ਫੈਨ ਆ ਉਹਦਾ। ਚੱਲ ਹਰ ਇੱਕ ਦੀ ਆਪਣੀ ਆਪਣੀ ਹਨਾ, ਕੋਈ ਕਿਸੇ ਨੂੰ ਪਸੰਦ ਕਰਦਾ, ਕੋਈ ਕਿਸੇ ਨੂੰ ਪਸੰਦ ਕਰਦਾ। ਤੇ ਫਿਰ ਮੈਂ ਉਹਦੀਆਂ ਕਲਿੱਪਾਂ ਜਿਹੀਆਂ ਦੇਖੀਆਂ, ਉਹਨੇ ਸਟੇਟਸ ਪਾਇਆ ਸੀ, ਉਹ 'ਚ ਉਹ ਖੜ ਕੇ ਕਹਿ ਰਿਹਾ ਹੈਗਾ ਕਿ ਇਸੇ ਨੂੰ ਅਗਰ ਗਾਣਾ ਕਹਿਣੇ ਹੋ, ਮੈਂ ਤਾਂ ਕਹਿਣਾ ਵੀ ਨਸੀਹਤ ਵਾਲੇ ਗਾਣੇ ਦਿੱਤੇ ਜਾਣ। ਕਿਹੜੇ ਨਸੀਹਤ ਵਾਲੇ ਗਾਣੇ ਕੱਢੇ ਸੱਜਣਾ ਹੈ? ਉਹ ਵੀ ਗੰਨੇ 'ਚ ਆ ਜੀ, ਜਾਂ ਫਿਰ ਰਾਤ ਨੂੰ ਮਿਲਣ ਆਈ, ਜਾਂ ਕਦ ਪਿਆਰ ਹੋ ਗਿਆ ਦੀ ਜਿਹੜੀ ਵੀਡੀਓ ਅੱਜ ਤੋਂ ਕਿੰਨੇ ਸਾਲ, ਮੈਨੂੰ ਲੱਗਦਾ 20-22 ਸਾਲ ਪਹਿਲਾਂ ਦੀ ਘੱਟੋ ਘੱਟ ਹੋਣੀ, ਟਾਈਮ ਤਾਂ ਮੇਰੇ ਯਾਦ ਨਹੀਂ। ਉਹ ਕਿਹੜੇ ਨਸੀਹਤ ਵਾਲੇ ਗਾਣੇ ਸੀ ਤੇਰੇ? ਉਹਨੇ ਤਾਂ ਕਦੇ ਨਹੀਂ ਕਿਸੇ ਨੂੰ ਐ ਤੰਬੂ 'ਚ ਬੁਲਾ ਕੇ ਜੱਫੀਆਂ ਪਾਈਆਂ ਜਿਵੇਂ ਤੂੰ ਪਾਈ ਜਾਂਦਾ ਸੀ। ਨਾਲੇ ਉਹ ਹੁਣ ਹੈ ਨੀ ਗਾ, ਸਟੇਜ ਤੇ ਖੜ ਕੇ ਤੂੰ ਕਰੀ ਜਾਂਦਾ, ਐ ਕਰਦਾ, ਬਾਹ ਕਰਦਾ, ਉਹਦੇ ਹੁੰਦੇ ਤਾਂ ਤੇਥੋਂ ਚੂੰ ਨਹੀਂ ਨਿਕਲੀ। ਇੱਕ ਗਾਣਾ ਕੱਢਿਆ ਸੀ ਤੈਂ ਤੇ ਉਹਨੇ ਤੈਨੂੰ ਠੋਕ ਠੋਕ ਰੱਖਿਆ, ਤੇਰੀ ਜੂੰਡੇ ਤੱਕ ਖਿਲਾਰਤੇ ਸੀ ਉਹਨੇ। ਉਦੋਂ ਤੂੰ ਕਿਉਂ ਨਾ ਬੋਲਿਆ ਬਾਬੇ? ਪਤਾ ਸੀ ਨਾ ਤੈਨੂੰ ਵੀ ਕੋਈ ਟੱਕਰ ਆ। ਹੁਣ ਤੂੰ ਕਰੀ ਜਾਣਾ ਐ ਹੋ ਜੂ, ਬਾਹ ਹੋ ਜੂ, ਫਲਾਨਾ ਹੋ ਜੂ, ਜੇ ਤੁਸੀਂ ਇਹਨਾਂ ਨੂੰ ਗਾਣੇ ਕਹਿਣੇ ਹੋ ਤਾਂ ਇਹੋ ਜਿਹੇ ਕੱਢ ਦਾਂਗੇ, ਤਿਆਰ ਹੋ ਜਾਓ। ਉਹਦੇ ਹੁੰਦੇ ਕਹਿੰਦਾ, ਫਿਰ ਤੈਨੂੰ ਦੱਸ ਦੇ ਪਤਾ ਵੀ ਉਹ ਵੀ ਕੀ ਚੀਜ਼ ਸੀ। ਨਾਲੇ ਕੋਈ ਚੱਕਰ ਨਹੀਂ ਤੇਰੇ ਕੋਲ ਹੈ, ਹੁਣ ਉਹਦਾ ਗਾਣਾ ਖਾ ਕੇ ਹਟਿਆ, ਤੇਰੀ ਵੀ ਆ ਚਾਰ ਪੰਜ ਗਾਣੇ ਆਏ ਸੀਗੇ, ਤੂੰ ਦੇਖ ਲੈ ਸਾਰਿਆਂ ਦਾ ਹਿਸਾਬ ਲਾ ਲੈ ਵੀ ਤੇਰੇ ਸਾਰੇ ਓਨੇ ਚੱਲੇ ਜਾਂ ਉਹਦਾ ਇਕੱਲੇ ਦਾ ਓਨਾ ਇੱਕ ਗਾਣਾ ਚੱਲਿਆ ਹੋਇਆ। ਬਾਕੀ ਕੋਈ ਨਹੀਂ, 4-5 ਮਹੀਨੇ ਹੈਗੇ ਤੇਰੇ ਲਈ ਪਏ ਨੇ ਹਜੇ। ਉਹਦਾ ਸਾਲ 'ਚ ਦੋ ਗਾਣੇ ਹੀ ਆਉਂਦੇ ਹੁੰਦੇ ਨੇ, ਕੋਈ ਨਹੀਂ, ਲਾ ਲਾ ਜਿੰਨਾ ਜ਼ੋਰ ਲਾਉਣਾ, ਜਿੰਨਾ ਜ਼ੋਰ ਲਾਉਣਾ ਲਾ ਲਾ। ਠੀਕ ਆ, ਕਰ ਲਾ ਗਾਣਾ ਤਿਆਰ। ਫਿਰ ਜਿੱਦੇ ਉਹਦੇ ਪਿਓ ਨੇ ਉਹਦਾ ਪੋਸਟਰ ਪਾਤਾ, ਸਿੱਧੂ ਦੇ ਡੈਡੀ ਨੇ ਪੋਸਟਰ ਪਾਤਾ ਉਹਦਾ, ਉਹਦੇ ਬਰੋਬਰ ਪੋਸਟਰ ਪਾ ਦੀਂ, ਫਿਰ ਲੱਗ ਜੂ ਪਤਾ ਫਿਰ ਗਾਣਾ ਕਿੱਧਰ ਨੂੰ ਚੱਲਦਾ ਹੈ, ਵੀ ਤੇਰਾ ਚੱਲਦਾ ਕਿ ਉਹਦਾ। ਦਿੱਲੀ ਤੋਂ ਦਿੱਲੀ ਲਾਸਟ ਤੇਰੀ ਰੇਂਜ ਦਿੱਲੀ ਤੱਕ ਹੈ, ਤੇ ਦਿੱਲੀ ਤੋਂ ਪਰਲੇ ਪਾਰ ਨਹੀਂ ਤੈਨੂੰ ਕੋਈ ਸੁਣਦਾ, ਸਮਝ ਗਿਆ? ਜੇ ਤੇਰਾ ਬਾਹਰਲੀਆਂ ਕੰਟਰੀਆਂ 'ਚ ਸੁਣਨ ਲੱਗਦੇ ਆ ਤੇ ਤੇਰੀਆਂ ਉਹੀ ਜਿਹੜੀਆਂ ਲੀਰਾਂ ਫਕੀਰਾਂ ਉਹੀ ਤੈਨੂੰ ਸੁਣਨ ਜਾਂਦੀਆਂ ਨੇ। ਤੇ ਉਹ ਪਤਾ ਤੈਨੂੰ ਵੀ ਆ, ਉਹਨੂੰ ਗੋਰੇ ਕਾਲੇ ਸੁਣਦੇ ਆ, ਡਰੇਕ ਵਰਗੇ ਉਹਦੀਆਂ ਟੀ-ਸ਼ਰਟਾਂ ਪਾ ਕੇ ਆਉਂਦੇ ਆ, ਗੋਰੇ ਕਾਲੇ, ਤੂੰ ਦੇਖਿਆ ਹੋਣਾ, ਪਤਾ ਤੈਨੂੰ ਵੀ ਆ ਸਾਰਾ ਕੁਝ। ਹੁਣ ਇੱਥੇ ਇਕੱਲਾ ਖੜ ਕੇ ਬੈਂ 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 ਕਰੀ ਚੱਲ, ਕਰੀ ਚੱਲ, ਜਿੰਨੀ ਮਰਜ਼ੀ ਕਰੀ ਚੱਲ। ਤੂੰ ਕਰੀ ਜਾ ਦਿੜਬੇ ਕੱਪ ਤੇ ਮੈਂ ਇੰਨੇ ਸਾਲਾਂ ਦਾ ਆਉਣਾ, ਮੈਂ ਲਗਾਤਾਰ ਆਉਣਾ। ਆ ਜਿਹੜਾ ਤੇਰਾ 2.5-3 ਸਾਲ ਦਾ ਗੈਪ ਪਿਆ ਨਾ ਦਿੜਬੇ ਕੱਪ ਦਾ, ਉਹਦੇ ਪੈਰੋਂ ਹੀ ਪਿਆ ਸੱਜਣਾ, ਸਮਝ ਗਿਆ? ਉਹ ਹੁੰਦਾ ਗੱਲ ਹੀ ਕੁਛ ਹੋਰ ਹੁਣ, ਉਹ ਯਾਰ ਦੁਨੀਆ ਤੇ ਨਹੀਂ ਹੈਗਾ, ਫੇਰ ਵੀ ਉਹਨੇ ਤੇਰੀ ਧੁੱਕੀ ਕੱਢੀ ਪਈ ਐ, ਇਹ ਗੱਲ ਤੈਨੂੰ ਮੰਨ। ਜਦੋਂ ਵੀ ਉਹ ਪੋਸਟਰ ਪਾਉਂਦਾ ਕਿਸੇ ਗਾਣੇ ਦਾ, ਉਹਦਾ ਪੋਸਟਰ ਆਉਂਦਾ, ਧੜਕ ਤਾਂ ਤੇਰੇ ਦਿਲ 'ਚ ਵੀ ਰਹਿੰਦਾ ਵੀ ਕਿਤੇ ਇਹ 'ਚ ਫੇਰ ਨਾ ਮੇਰੇ ਜੁੰਡੇ ਖਿਲਾਰੇ ਪਏ ਹੋਣ। ਪਤਾ ਹੀ ਨਹੀਂ ਹਜੇ ਉਹਦਾ ਕੀ ਕੁਛ ਹੋਇਆ ਪਿਆ, ਕੀ ਕੁਛ ਬਣਿਆ ਪਿਆ। ਬਾਕੀ ਤੂੰ ਗੱਲ ਕਰ ਰਿਹਾ ਬੰਦੀ ਸਿੰਘਾਂ ਬਾਰੇ ਵੀ ਉਹਨਾਂ ਦੀ ਰਿਹਾਈ ਦੀ ਗੱਲ ਕਰੀਏ, ਜੇ ਐਡੀ ਗੱਲ ਹੈ ਫਿਰ ਤੂੰ ਉਹਦੇ ਬਾਦਲਾਂ ਦੇ ਵਿਆਹ 'ਚ ਗਿਆ ਸੀ, ਉਹਨਾਂ ਨੂੰ ਕਹਿ ਕੇ ਆਉਂਦਾ। ਭਗਵੰਤ ਮਾਨ ਨੇ ਤੇਰੀ ਸਿੱਧੀ ਆ, ਉਹ ਤੋਂ ਕਰਾ ਦੇ। ਜਿਹਨੇ ਤੈਨੂੰ ਸਿਕਿਉਰਿਟੀ ਦਿੱਤੀ ਹੋਈ ਹੈ, ਉਹ ਤੋਂ ਕਹਿ ਕੇ ਕਰਾ ਦੇ ਫਿਰ ਬੰਦੀ ਸਿੰਘਾਂ ਰਿਹਾਈ। ਤੇਰੀਆਂ ਤਾਂ ਸਾਰੇ ਸਰਕਾਰਾਂ ਨਾਲ ਆ, ਕਾਂਗਰਸ ਦੀਆਂ ਵਿਆਹਾਂ 'ਚ ਤੂੰ ਫਿਰਦਾ ਹੁੰਦਾ, ਅਕਾਲੀਆਂ ਦੇ ਵਿਆਹਾਂ 'ਚ ਤੂੰ ਫਿਰੀ ਜਾਂਦਾ। ਓ ਭਗਵੰਤ ਮਾਨ ਨਾਲ ਤੇਰੀ ਸਿੱਧੀ ਹੈ, ਕਰਾ ਦੇ ਫਿਰ। ਦੋ ਵਾਲੀਆਂ ਗੱਲਾਂ ਨਹੀਂ ਕਰਦੇ ਹੁੰਦੇ। ਉਹੋ ਜਿਹੀਆਂ ਤੇਰੀਆਂ ਲੀਰਾਂ ਫਕੀਰਾਂ ਥੱਲੇ ਜਿਹੜੀਆਂ ਖੜੀਆਂ ਕਰੀਆਂ ਨੇ, ਵਾਹ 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 ਵਾਹ। ਹੁਣ ਮੈਨੂੰ ਵੀ ਗਿਆਨ ਚੋਦਣ ਆਉਣਗੇ ਵਿੱਚ, ਆਈ ਜਾਣ, ਜੋ ਸੱਚ ਆ ਸੱਚ।